ਬੀਤੇ ਦਿਨ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਕਸਬਾ ਉਧਨਵਾਲ ਵਿੱਚ ਪੈਟਰੋਲ ਪੰਪ ਤੇ ਹੋਈ ਲੁੱਟ ਦੀ ਵੱਡੀ ਵਾਰਦਾਤ ਵਿੱਚ ਮਾਰਿਆ ਗਿਆ ਮੁਲਾਜ਼ਮ ਅਤੇ ਜ਼ਖਮੀ ਹੋਏ ਕਰਮਚਾਰੀਆਂ ਦੇ ਪਰਿਵਾਰਾਂ ਲਈ ਇਨਸਾਫ ਦਾ ਰਾਹ ਹੌਲੀ-ਹੌਲੀ ਸਾਫ਼ ਹੋ ਰਹੀ ਹੈ। ਇਸ ਲੁੱਟ ਤੇ ਕਤਲ ਦੀ ਘਟਨਾ ਤੇ ਅੰਜਾਮ ਦੇਣ ਵਾਲੇ ਇੱਕ ਮੁੱਖ ਲੁਟੇਰਿਆਂ ਨੂੰ ਘੁਮਾਣ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਤੇਰਾਂ ਮਾਰਚ ਨੂੰ ਉਧਨਵਾਲ ਦੇ ਇੱਕ ਪੈਟਰੋਲ ਪੰਪ ਤੇ ਲੁਟੇਰਿਆਂ ਨੇ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਇੱਕ ਪੈਟਰੋਲ ਪੰਪ ਮੁਲਾਜ਼ਮ ਦੀ ਮੌਤ ਹੋ ਗਈ ਸੀ, ਜਦਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ ਸੀ। ਪੁਲਿਸ ਲੰਬੇ ਸਮੇਂ ਤੋਂ ਇਸ ਮੁਲਾਜ਼- ਮੁਲਜ਼ਮ ਦੀ ਤਲਾਸ਼ ਕਰ ਰਹੀ ਸੀ, ਜਿਸ ਨੇ ਆਪਣੇ ਗਰੋਹ ਦੇ ਸਾਥੀਆਂ ਨਾਲ ਮਿਲ ਕੇ ਪੰਜਾਹ ਤੋਂ ਵੱਧ ਲੁੱਟਾਂ ਨੂੰ ਅੰਜਾਮ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਇਹ ਮੁਲਜ਼ਮ ਕਾਫੀ ਸਮੇਂ ਤੋਂ ਪੁਲਿਸ ਦੀ ਲਿਸਟ 'ਚ ਸੀ ਅਤੇ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਹੋਰ ਵੀ ਕਈ ਵਾਰਦਾਤਾਂ, ਲੁੱਟਾਂ ਖੋਹਾਂ ਅਤੇ ਕਤਲ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ। ਉਹਨਾਂ ਦੱਸਿਆ ਕਿ ਅਸੀਂ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਅਤੇ ਅਗਲੀ ਜਾਂਚ ਜਾਰੀ ਹੈ। ਘਟਨਾ ਤੋਂ ਬਾਅਦ ਲੋਕਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ, ਪਰ ਪੁਲਿਸ ਵੱਲੋਂ ਹੋਈ ਕਾਰਵਾਈ ਨਾਲ ਲੋਕਾਂ ਦੇ ਰਾਹਤ ਦਾ ਸਾਹ ਲਿਆ ਹੈ। ਹੁਣ ਵੇਖਣਾ ਇਹ ਰਹੇਗਾ ਕਿ ਪੁਲਿਸ ਹੋਰ ਇਸ ਕੇਸ ਵਿੱਚ ਕਿਹੜੀ ਨਵੇਂ ਖੁਲਾਸੇ ਕਰਦੀ ਹੈ। ਆਓ ਵੇਖਦੇ ਹਾਂ ਕਸਬਾ ਘੁਮਾਣ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹਦੇ ਵਿੱਚ ਸੋਲਾਂ ਤਿੰਨ ਨੂੰ ਇੱਕ ਉਧਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਤ ਦੇ ਨਾਲ ਦੋ ਜਣੇ ਜਿਹੜੇ ਬਲਦੇਵ ਸਿੰਘ ਤੇ ਸਾਹਿਬ ਸਿੰਘ ਜਿਹੜੇ ਆਏ ਸੀਗੇ, ਪਰ ਲੁੱਟ ਤਾਂ ਇਹਨਾਂ ਕੋਲ ਹੋਈ ਨਹੀਂ, ਲੇਕਿਨ ਜਿਹੜੇ ਸੀਗੇ ਉਹ ਪੈਟਰੋਲ ਪੰਪ ਦੇ ਸੀਗੇ ਕਰਿੰਦੇ ਹੈਗੇ ਸੀਗੇ, ਉਹਨਾਂ ਦੇ ਦੋ, ਇੱਕ ਨੂੰ ਜ਼ਖਮੀ ਕਰਤਾ, ਇੱਕ ਦੀ ਜਿਹੜੀ ਹੈਗੀ ਉਹ ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀ, ਜਿਹੜਾ ਕਿ ਉਹ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਸੀ, ਰਵੀ ਕੁਮਾਰ ਸੀਗਾ। ਤੇ ਇਹ ਇਹਦੇ ਵਿੱਚ ਜਿਹੜਾ ਸਾਹਿਬ ਸਿੰਘ ਹੈਗਾ ਵਾ, ਇਹ ਕਾਹਨੂੰਵਾਨ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੇ ਇਸ ਤੋਂ ਬਾਅਦ ਦੋ ਦਿਨ ਬਾਅਦ ਹੀ ਜਿਹੜੀ ਹੈਗੀ ਵਾਰਦਾਤ ਫਿਰ ਇਹਨਾਂ ਨੇ ਕੀਤੀ ਕਾਹਨੂੰਵਾਨ। ਕਾਹਨੂੰਵਾਨ ਵਾਲਿਆਂ ਨੇ ਇਹਨਾਂ ਨੂੰ ਉੱਥੇ ਟਰੇਸ ਕਰਕੇ ਸਾਹਿਬ ਸਿੰਘ ਨੂੰ ਅਰੈਸਟ ਕਰ ਲਿਆ ਸੀਗਾ। ਫਿਰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੈਗੇ ਆ। ਤੇ ਜਿਹੜਾ ਬਲਦੇਵ ਸਿੰਘ ਹੈਗਾ ਵਾ, ਇਹ ਨਸੀਰਪੁਰ ਦਾ ਰਹਿਣ ਵਾਲਾ ਹੈਗਾ, ਇਹਨੂੰ ਅਸੀਂ ਅਰੈਸਟ ਕੀਤਾ ਹੈਗਾ, ਬਟਾਲਾ ਪੁਲਿਸ ਨੇ ਅਰੈਸਟ ਕੀਤਾ ਹੈਗਾ ਵਾ। ਤੇ ਬਹੁਤ ਜ਼ਿਆਦਾ ਮੈਤੇ ਏਰੀਏ ਦੇ ਵਿੱਚ ਤੇ ਪਲੱਸ ਗੁਰਦਾਸਪੁਰ ਤੇ ਸਾਡਾ ਜਿਹੜਾ ਘੁਮਾਣ ਥਾਣਾ ਹੈਗਾ, ਇਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦੀਆਂ ਵਾਰਦਾਤਾਂ, ਘੱਟੋ ਘੱਟ ਛੋਟੀਆਂ ਛੋਟੀਆਂ ਵਾਰਦਾਤਾਂ ਜਿਹੜੀਆਂ ਪੰਜਾਹ ਦੇ ਕਰੀਬ ਕੀਤੀਆਂ ਹੋਣਗੀਆਂ। ਸਾਡੇ ਥਾਣੇ ਦੇ ਵਿੱਚ ਜਿਹੜਾ ਇੱਕ ਸਾਹਿਬ ਸਿੰਘ ਦਾ ਪੈਟਰੋਲ ਪੰਪ ਸੀਗਾ, ਉੱਥੇ ਵੀ ਇਹਨਾਂ ਨੇ ਲੁੱਟ ਖੋਹ ਕੀਤੀ। ਫਿਰ ਇੱਕ ਗ੍ਰਾਮੀ ਬ੍ਰਾਂਚ ਹੁੰਦੀ ਹੈਗੀ ਜਿਹਦੇ ਵਿੱਚ ਪੈਸਿਆਂ ਦਾ ਕੋਈ ਲੈਣ ਦੇਣ ਹੁੰਦਾ, ਉੱਥੇ ਰਾਤ ਨੂੰ ਇਹਨਾਂ ਨੇ ਇੱਕ ਕੈਮਰੇ ਚੋਰੀ ਕੀਤੇ ਤੇ ਇੱਕ ਇਹਨਾਂ ਨੇ ਸੱਠ ਹਜ਼ਾਰ ਰੁਪਈਆ ਜਿਹੜਾ ਹੈਗਾ ਉੱਥੋਂ ਲੁੱਟ ਕੇ ਲੈ ਕੇ ਗਏ ਸੀਗੇ।
ਹੁਣ ਤੱਕ ਇਹ ਕਿੰਨੀਆਂ ਕੁ ਵਾਰਦਾਤਾਂ ਦਾ ਜਿਹੜਾ ਅਹ, ਮੰਨਿਆ ਵੀ ਆਪਾਂ ਇੰਨੀਆਂ ਕੁ ਵਾਰਦਾਤਾਂ ਇਹਨਾਂ ਨੇ ਕੀਤੀਆਂ ਤੁਹਾਡੇ ਕੋਲ?
ਇਹਨਾਂ ਨੇ ਇੱਕ ਮਹਿਤੇ ਤੋਂ ਜਿਹੜੇ ਪਿਸਟਲ ਦੀ ਵਾਰਦਾਤ ਸਾਡੇ ਉਧਨਵਾਲ ਹੋਈ ਆ, ਇੱਕ ਇਹਨਾਂ ਨੇ ਉੱਥੋਂ ਪਿਸਟਲ ਖੋਇਆ ਸੀ। ਫੌਜੀ ਨੌਜਵਾਨ ਸੀਗਾ, ਉਹਨਾਂ ਦਾ ਬੈਗ ਖੋਇਆ, ਬੈਗ ਦੇ ਵਿੱਚ ਇਹਨਾਂ ਨੂੰ ਉੱਥੋਂ ਮਿਲਿਆ। ਉਸ ਏਰੀਏ 'ਚ ਵੀ ਬਹੁਤ ਜ਼ਿਆਦੀਆਂ ਕੀਤੀਆਂ। ਸਾਡੇ ਜਿਹੜੇ ਸਾਡੇ ਏਰੀਏ ਦੇ ਵਿੱਚ ਜਿੰਨੀਆਂ ਵਾਰਦਾਤਾਂ ਕੀਤੀਆਂ ਛੋਟੀਆਂ ਛੋਟੀਆਂ, ਕੁਝ ਤਾਂ ਕਈ ਵਾਰੀ ਜਿਹੜੀਆਂ ਹੈਗੀਆਂ ਦੱਸਦੇ ਨਹੀਂ ਹੈਗੇ ਲੋਕ ਸਾਨੂੰ, ਪਰ ਜੋ ਇਹਨਾਂ ਦੀ ਪੁੱਛਗਿੱਛ ਵਿੱਚ ਆਏ ਹੈਗੇ, ਇਹਨਾਂ ਨੇ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਨੇ। ਪੰਜਾਹ ਦੇ ਸੱਠ ਦੇ ਕਰੀਬ ਲਗਾਤਾਰ ਹੀ ਇਹ ਵਾਰਦਾਤਾਂ ਕਰ ਰਹੇ ਸੀਗੇ, ਜਿਹੜੇ ਕਿ ਅਸੀਂ ਅਸੀਂ ਫੜ ਲਏ ਹੈਗੇ ਆ ਦੋਨੋਂ ਦੋਨੋਂ ਹੀ। ਇੱਕ ਜਿਹੜਾ ਬਲਦੇਵ ਸਿੰਘ ਹੈਗਾ, ਇਹਦੇ ਸੱਟ ਲੱਗਣ ਕਾਰਨ ਜਿਹੜਾ ਇਹ ਹਸਪੀਟਲ ਐਡਮਿਟ ਹੈਗਾ ਵਾ।
ਇਹ ਤੇ ਸੱਟ ਕਿਵੇਂ ਲੱਗੀ ਮੈਮ?
ਇਹ ਜਦੋਂ ਅਸੀਂ ਰੇਡ ਕੀਤਾ ਹੈਗਾ ਤਾਂ ਇਹਨੂੰ ਅਸੀਂ ਫੜਿਆ ਤੇ ਇਹਨੇ ਕੋਠੇ ਤੋਂ ਛਾਲ ਮਾਰ ਦਿੱਤੀ।
ਠੀਕ, ਇਹਨਾਂ ਦਾ ਕੋਈ ਪਿ- ਪਿਛਲਾ ਰਿਕਾਰਡ ਜਿਹੜਾ ਸੀ ਉਹ ਵੀ ਕ੍ਰਿਮੀਨਲ ਰਿਕਾਰਡ ਸੀ?
ਬਿਲਕੁਲ ਜੀ ਬਿਲਕੁਲ, ਇਹ ਕ੍ਰਿਮੀਨਲ ਹੈਗਾ ਤੇ ਬਹੁਤ ਜ਼ਿਆਦਾ ਇਹਨਾਂ ਤੇ ਕੇਸ ਰਜਿਸਟਰ ਹੈਗਾ ਨੇ।
ਠੀਕ ਹੈ, ਹੋਰ ਅੱਗੇ ਪੁੱਛ ਗਿੱਛ ਹੈ?
ਹਾਂ, ਅੱਗੇ ਪੁੱਛਗਿੱਛ ਜਿਹੜਾ ਹੈਗਾ ਉਹਦੇ ਸੱਟ ਲੱਗੀ ਬਲਦੇਵ ਸਿੰਘ ਦੇ, ਉਹਦੀ ਅਸੀਂ ਅਜੇ ਪੁੱਛਗਿੱਛ ਕਰਾਂਗੇ ਦੁਬਾਰਾ। ਤੇ ਜਿਹੜਾ ਸਾਹਿਬ ਸਿੰਘ ਹੈਗਾ ਵਾ, ਉਹਨੇ ਸਾਨੂੰ ਦੱਸਿਆ ਵੀ ਅਸੀਂ ਜਿਹੜੇ ਦੋਨੋਂ ਇਕੱਠੇ ਹੀ ਇਹ ਜਿਹੜੀਆਂ ਵਾਰਦਾਤਾਂ ਕਰਦੇ ਸੀਗੇ।
ਮੈਡਮ, ਵੈਪਨ ਬਰਾਮਦ ਹੋ ਗਿਆ ਜੀ?
ਹਾਂਜੀ, ਵੈਪਨ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਵਾ।
ਉਹ ਕਿੱਕੋ ਹੋਇਆ ਜੀ ਸਾਹਿਬ ਸਿੰਘ ਕੋਲ?
ਉਹ ਜਿਹੜਾ ਵੈਪਨ ਹੈਗਾ ਬਰਾਮਦ ਹੋਇਆ, ਉਹ ਸਾਹਿਬ ਸਿੰਘ ਕੋਲੋਂ ਹੋਇਆ ਥਾਣੇ ਕਾਹਨੂੰਵਾਨ ਦੇ ਵਿੱਚ।